ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ shiromani akali dal ਦੇ ਪ੍ਰਧਾਨ ਸੁਖਬੀਰ ਬਾਦਲ ਨੇ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਪੇਸ਼ ਹੋਣਾ ਸੀ, ਉਹਨਾਂ ਨੂੰ ਤਲਬ ਕੀਤਾ ਗਿਆ ਸੀਗਾ ਤੇ ਸੁਖਬੀਰ ਬਾਦਲ ਜਿਹੜੇ ਆ ਉਹ ਹਾਲੇ ਤੱਕ ਪੇਸ਼ ਨਹੀਂ ਹੋਏ। ਹੁਣ ਇਸ ਸੰਦਰਭ ਦੇ ਵਿੱਚ ਉਹਨਾਂ ਉੱਤੇ ਕੀ ਕਾਰਵਾਈ ਹੋ ਸਕਦੀ ਆ, ਜਥੇਦਾਰ ਸਾਹਿਬ ਕੀ ਫੈਸਲਾ ਲੈ ਸਕਦੇ ਆ, ਤਰੀਕ ਵਧਾਈ ਜਾ ਸਕਦੀ ਆ ਜਾਂ ਫਿਰ ਕੋਈ ਸਖਤ ਆਦੇਸ਼ ਜਿਹੜੇ ਆ ਉਹ ਜਾਰੀ ਹੋ ਸਕਦੇ ਆ? ਦੂਜੇ ਪਾਸੇ ਅੱਜ 5 ਮੈਂਬਰੀ ਕਮੇਟੀ ਨੇ ਚੰਡੀਗੜ੍ਹ ਵਿਖੇ ਮੀਟਿੰਗ ਕੀਤੀ ਆ, ਉੱਥੇ ਕੀ ਬਣਿਆ, ਕੀ ਗੱਲਬਾਤ ਹੋਈ, ਡੈਲੀਗੇਟਸ ਦੀ ਚੋਣ ਹੋਣੀ ਸੀ, ਕਿਹਨਾਂ ਨੂੰ ਜ਼ਿਲ੍ਹਾ ਪ੍ਰਧਾਨ, ਕਿਹਨਾਂ ਨੂੰ ਸਰਕਲ ਪ੍ਰਧਾਨ ਤੇ ਕਿਹਨਾਂ ਨੂੰ ਜ਼ਿਲ੍ਹਾ ਜਥੇਦਾਰ ਬਣਾਇਆ ਗਿਆ। ਤੇ ਇਹਦੇ ਨਾਲ ਹੀ ਤੀਜੀ ਬੜੀ ਅਹਿਮ ਖਬਰ ਜਿਹੜੀ ਆ ਉਹ ਵੀ ਅਕਾਲੀ ਸਿਆਸਤ ਦੇ ਨਾਲ ਹੀ ਜਿਹੜੀ ਭੱਟੀ ਸਾਹਿਬ ਜੁੜਦੀ ਆ, ਮੇਲ ਖਾਂਦੀ ਆ, ਭਈ ਹੁਣ ਹੌਲੀ ਹੌਲੀ ਐਉਂ ਲੱਗਦਾ ਵੀ ਜਿੱਦਾਂ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਜਿਹੜੇ ਆ, ਇਹਨਾਂ ਨੂੰ ਬਾ ਇੱਜ਼ਤ ਜਿਹੜਾ ਉਹ ਵਿਦਾ ਕੀਤਾ ਜਾਏਗਾ। ਹੁਣ ਇਹਨਾਂ ਨੂੰ ਇੱਥੋਂ ਹੀ ਵਿਦਾ ਕੀਤਾ ਜਾਏਗਾ ਜਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਵੀ ਕੀਤਾ ਜਾਏਗਾ? ਕਿਉਂਕਿ ਇਦਾਂ ਦੇ ਸੰਕੇਤ ਬਾਬਾ ਹਰਨਾਮ ਸਿੰਘ ਧੁੰਮਾ ਦੇ ਰਹੇ ਆ, ਉਹ ਤਾਰੀਫ ਕਰ ਰਹੇ ਆ ਹਵਾਰਾ ਸਾਹਿਬ ਦੀ, ਰਾਜੋਆਣਾ ਸਾਹਿਬ ਦੀ। ਤੇ ਇਸ ਪੂਰੇ ਮਾਮਲੇ 'ਚ ਜਿਹੜੇ ਮੈਂ ਤੀਸਰਾ ਸਵਾਲ ਤੁਹਾਨੂੰ ਕੀਤਾ, ਇਹਦੇ ਵਿੱਚ ਧਾਮੀ ਸਾਹਿਬ ਨਾਲ ਜੁੜਦੇ ਆ। ਸੋ ਆਪਾਂ ਸਵਾਲਾਂ ਦਾ ਸਿਲਸਿਲਾ ਭੱਟੀ ਸਾਹਿਬ ਸ਼ੁਰੂ ਕਰਦੇ ਆ। ਸਭ ਤੋਂ ਪਹਿਲਾਂ ਸੁਖਬੀਰ ਬਾਦਲ ਸਾਹਿਬ ਨੇ ਅੱਜ ਪੇਸ਼ ਹੋਣਾ ਸੀਗਾ ਤਖਤ ਸ੍ਰੀ ਪਟਨਾ ਸਾਹਿਬ ਦੇ, ਪੇਸ਼ ਨਹੀਂ ਹੋਏ ਹਾਲੇ ਤੱਕ 5 ਵਜੇ ਤੱਕ।
21 ਮਈ ਨੂੰ ਜਿਸ ਵੇਲੇ ਬਕਾਇਦਾ ਤੌਰ ਤੇ ਇੱਕ ਹੁਕਮਨਾਮਾ ਜਾਰੀ ਕੀਤਾ ਜਾਂਦਾ ਵਾ, ਪਟਨਾ ਸਾਹਿਬ ਦੀ ਸਮੁੱਚੀ ਕਮੇਟੀ ਤੇ ਨਾਲ ਉੱਥੋਂ ਦੇ ਜਥੇਦਾਰ ਬਲਦੇਵ ਸਿੰਘ ਤੇ ਗੁਰਦਿਆਲ ਸਿੰਘ ਨੂੰ ਅਕਾਲ ਤਖਤ ਤੇ ਤਲਬ ਕੀਤਾ ਜਾਂਦਾ ਵਾ। ਕੌਣ ਕਰਦੇ ਨੇ? ਭਾਈ ਕੁਲਦੀਪ ਸਿੰਘ ਗੜਗੱਜ। ਉਹ ਕਹਿੰਦੇ ਇਹਨਾਂ ਨੇ ਅਕਾਲ ਤਖਤ ਦੇ ਹੁਕਮਾਂ ਦੀ ਤਮੀਲ ਨਹੀਂ ਕੀਤੀ, ਸਗੋਂ ਤੋਹੀਨ ਕੀਤੀ ਹੈ। ਰਿਐਕਟ ਕੀ ਕਰਦੇ ਨੇ ਉੱਥੋਂ? ਰਿਐਕਸ਼ਨ ਇਹ ਆਉਂਦਾ ਵੀ ਉੱਥੇ ਵੀ ਪੰਜਾਂ ਦੀ ਮੀਟਿੰਗ ਹੁੰਦੀ ਹੈ, ਪੰਜ ਪ੍ਰਧਾਨੀ ਮਰਿਆਦਾ ਅਨੁਸਾਰ ਉਹ ਰਿਐਕਟ ਕਰਦੇ ਨੇ। ਉਹ ਬਕਾਇਦਾ ਤੌਰ ਤੇ ਭਾਈ ਕੁਲਦੀਪ ਸਿੰਘ ਗੜਗੱਜ ਤੇ ਬਾਬਾ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾਰ ਦੇ ਦਿੰਦੇ ਨੇ ਤੇ ਨਾਲ ਇਹਨਾਂ ਦੀ ਜਿਹੜੀ ਵਜ੍ਹਾ ਕਰਕੇ ਸਭ ਕੁਝ ਹੋ ਰਿਹਾ, ਸੁਖਬੀਰ ਸਿੰਘ ਬਾਦਲ ਉਹਨੂੰ 10 ਦਿਨ ਦਾ ਅਲਟੀਮੇਟਮ ਦੇ ਦਿੰਦੇ ਵੀ 31 ਮਈ ਤੱਕ ਤੁਸੀਂ ਆ ਕੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦਿਓ। ਫਿਰ ਉਹਦੀ ਡੇਟ ਵਧਾਈ ਜਾਂਦੀ 10 ਦਿਨ ਹੋ, ਜਿਹੜੇ 10 ਦਿਨ ਅੱਜ ਪੂਰੇ ਹੋ ਚੁੱਕੇ ਨੇ ਤੇ ਸੁਖਬੀਰ ਸਿੰਘ ਬਾਦਲ ਅੱਜ ਵੀ ਉੱਥੇ ਪੇਸ਼ ਨਹੀਂ ਹੋਏ।
ਹੁਣ ਇਹ ਆ ਵੀ 10 ਤਰੀਕ ਜਿਹੜੀ ਆ ਉਹ ਰਾਤ ਦੇ 12 ਵਜੇ ਤੱਕ ਹੁੰਦੀ। ਰਾਤ ਦੇ 12 ਵਜੇ ਤੱਕ ਵੇਟ ਕੀਤੀ ਜਾਊਗੀ ਵੀ ਜੇ ਤੇ ਸੁਖਬੀਰ ਸਿੰਘ ਬਾਦਲ ਆ ਜਾਂਦੇ ਵੈਲ ਐਂਡ ਗੁੱਡ, ਤੇ ਨਹੀਂ ਤੇ ਫਿਰ ਉਹਨਾਂ ਨੂੰ ਪੰਥ ਚੋਂ ਛੇਕਣ ਦੀ ਤਿਆਰੀ ਕੀਤੀ ਜਾ ਰਹੀ ਹੈ। ਤਖਤ ਸ੍ਰੀ ਪਟਨਾ ਸਾਹਿਬ ਤੋਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋ ਸਕਦੀ ਆ। ਇਹੋ ਜਿਹੀ ਉਲਝਣ ਪਾ ਲਈ ਆ ਸੁਖਬੀਰ ਸਿੰਘ ਬਾਦਲ ਨੇ ਵੀ ਜਿਹਦਾ ਇਹ ਨਹੀਂ ਸਮਝ ਨਹੀਂ ਫੜੇ ਕਿਹੜੇ ਕਿਨਾਰੇ ਤੋਂ। ਭਾਈ ਕੁਲਦੀਪ ਸਿੰਘ ਗੜਗੱਜ ਨੂੰ ਜਿਸ ਤਰੀਕੇ ਨਾਲ ਲਾਇਆ ਗਿਆ, ਜਿਸ ਤਰੀਕੇ ਨਾਲ ਉਹਦਾ ਵਿਰੋਧ ਹੋਇਆ, ਜਿਸ ਤਰ੍ਹਾਂ ਦਮਨਦੀਪ ਟਕਸਾਲ ਨੇ ਧਰਨੇ ਦਿੱਤੇ, ਜਿਸ ਤਰ੍ਹਾਂ ਦਮਨਦੀਪ ਟਕਸਾਲ ਨੇ ਅਲਟੀਮੇਟਮ ਦਿੱਤੇ, ਨਿਹੰਗ ਸਿੰਘ ਜਥੇਬੰਦੀਆਂ ਸਾਹਮਣੇ ਆ ਗਈਆਂ, ਬੁੱਢਾ ਦਲ ਨੇ ਕਹਿਤਾ ਵੀ ਸਾਨੂੰ ਇਹ ਜਥੇਦਾਰ ਮਨਜ਼ੂਰ ਨਹੀਂ। ਉਹ ਸੁਖਬੀਰ ਸਿੰਘ ਬਾਦਲ ਆਪਣੀ ਇਸ ਤਾਣੀ 'ਚ ਕਾਫੀ ਤਰ੍ਹਾਂ ਉਲਝ ਚੁੱਕੇ ਨੇ। ਹੁਣ ਕਿਹੜੇ ਸਿਰੇ ਤੋਂ ਫੜਨਾ ਸੁਖਬੀਰ ਸਿੰਘ ਬਾਦਲ ਨੂੰ ਸ਼ਾਇਦ ਸਮਝ ਨਹੀਂ ਆਉਂਦੀ। ਜੇ ਉਹਨਾਂ ਨੇ ਛੇਕ ਦਿੱਤਾ ਉੱਥੋਂ ਪਟਨਾ ਸਾਹਿਬ ਤੋਂ ਤੇ ਫਿਰ ਨਵੀਂ ਉਲਝਣ ਹੋਰ ਪੈਦਾ ਹੋ ਜੂਗੀ। ਇਸ ਕਰਕੇ ਚਾਹੀਦਾ ਇਹ ਸੀ ਵੀ ਜਿਸ ਤਰੀਕੇ ਨਾਲ ਉਹਨਾਂ ਸਮਾਂ ਦਿੱਤਾ ਸੀ ਨਾ, 3 ਮੈਂਬਰੀ ਕਮੇਟੀ ਭੇਜੀ ਸੀਗੀ, ਉਸ ਕਮੇਟੀ ਨੂੰ ਸਪਸ਼ਟ ਕਿਹਾ ਸੀ ਵੀ ਜੋ ਝੂਠ ਕੂੜ ਤੁਸੀਂ ਬੋਲਿਆ ਉੱਥੇ ਫਸੀਲ ਦੇ ਉੱਤੋਂ, ਜੋ ਤੁਸੀਂ ਉੱਥੇ ਝੂਠੇ ਸੱਚੇ ਆਦੇਸ਼ ਜਾਰੀ ਕੀਤੇ ਉਹ ਵਾਪਸ ਲਓ, ਫਿਰ ਅਸੀਂ ਸੋਚਾਂਗੇ ਕੀ ਕਰਨਾ। ਕਹਿਣ ਤੋਂ ਭਾਵ ਇਹ ਸੀ ਵੀ ਫਿਰ ਪਟਨਾ ਸਾਹਿਬ ਦੇ ਜਥੇਦਾਰ ਵੀ ਆਪਣੇ ਆਦੇਸ਼ ਵਾਪਸ ਲੈ ਸਕਦੇ, ਲੇਕਿਨ ਸੁਖਬੀਰ ਸਿੰਘ ਬਾਦਲ ਉੱਥੇ ਵੀ ਕਾਮਯਾਬ ਨਹੀਂ ਹੋਏ। ਦੂਸਰੀ ਚੀਜ਼, ਸੁਖਬੀਰ ਸਿੰਘ ਬਾਦਲ ਦੇ ਘਰ ਦੇ ਬਾਹਰ ਬਕਾਇਦਾ ਤੌਰ ਤੇ ਜਿਹੜੀ 13 ਮਈ ਨੂੰ ਇੱਕ ਮੀਟਿੰਗ ਹੁੰਦੀ ਹੈ ਜਥੇਬੰਦੀਆਂ ਦੇ ਵਿੱਚ, ਫੈਸਲਾ ਹੁੰਦਾ ਵੀ 11 ਜੂਨ ਨੂੰ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਬਾਹਰ ਧਰਨਾ ਦਿੱਤਾ ਜਾਊਗਾ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ। ਉਹਦੇ ਤੋਂ ਪਹਿਲਾਂ ਇੱਕ 9 ਤਰੀਕ ਦੀ ਮੀਟਿੰਗ ਜਿਹੜੀ ਰੱਖੀ ਸੀ ਸ਼੍ਰੋਮਣੀ ਕਮੇਟੀ ਨੂੰ, ਉਹ ਮੁਲਤਵੀ ਇਸ ਕਰਕੇ ਕਰਨੀ ਪਈ, ਜੇ ਧਰਨਾ ਦੇਣਾ ਤੇ ਫਿਰ ਅਸੀਂ ਤੇ ਫੈਸਲਾ ਕੀ ਕਰਾਂਗੇ। ਤੇ ਧੁੰਮਾ ਤੇ ਧਾਮੀ 'ਚ ਕੋਈ ਫਰਕ ਨਹੀਂ। ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਭੋਗ ਦੇ ਉੱਤੇ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਧੁੰਮਾ ਤੇ ਧਾਮੀ ਆਪਸ ਵਿੱਚ ਮਿਲਦੇ ਨੇ, ਜਿਸ ਤਰੀਕੇ ਨਾਲ ਉਹ ਗੱਲਾਂ ਬਾਤਾਂ ਕਰਦੇ ਨੇ, ਗੁਫ਼ਤਗੂ ਕਰਦੇ ਨੇ, ਉਹ ਵੀ ਇੱਕ ਵਿਲੱਖਣ ਤਸਵੀਰ ਪੇਸ਼ ਕਰਦੀ ਸੀ। ਕਿਉਂ ਗਿਆਨੀ ਹਰਪ੍ਰੀਤ ਨੂੰ ਜਦੋਂ ਲਾਹਿਆ ਗਿਆ ਵਾ, ਉਸ ਮੀਟਿੰਗ 'ਚ ਜਿਹੜੇ ਧਾਮੀ ਸਾਹਿਬ ਹਾਜ਼ਰ ਨਹੀਂ ਸਨ, ਰਘੁਜੀਤ ਵਿਰਕ ਦੀ ਪ੍ਰਧਾਨਗੀ ਹੇਠ ਦੇ ਮੀਟਿੰਗ ਕਰਕੇ ਲਾਹਿਆ ਸੀ ਉਹਨਾਂ ਨੂੰ। ਹੁਣ ਦੂਜੇ ਪਾਸੇ ਇਹ ਸੀ ਵੀ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਅੱਗੇ ਧਰਨਾ ਰੋਕਣਾ ਕਿਵੇਂ ਆ।
ਉਹਦੇ ਵਾਸਤੇ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਦੇ ਮੈਂਬਰ, ਕੁਝ ਹੋਰ ਮੈਂਬਰ ਜਿਹੜੇ ਸੀ, ਬੀਤੇ ਕੱਲ ਉਹਨਾਂ ਨੇ ਬਾਬੇ ਧੁੰਮੇ ਨਾਲ ਉਹਨਾਂ ਦੇ ਦਮਦਮੀ ਟਕਸਾਲ ਵਿੱਚ ਜਾ ਕੇ ਮੀਟਿੰਗ ਕੀਤੀ ਹੈ।
ਜੀ।
ਉਸ ਮੀਟਿੰਗ ਫੈਸਲਾ ਕੀਤਾ ਕਿ ਬਾਬਾ ਧੁੰਮਾ ਨੇ ਉਹ ਆਪਣੀ ਕਾਲ ਵਾਪਸ ਲੈ ਲਈ ਹੈ। ਇਹ ਕਹਿ ਕੇ ਵਾਪਸ ਲੈ ਲਈ ਆ ਵੀ ਅਸੀਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਆ ਤੇ ਇਹਨਾਂ ਸਾਨੂੰ ਵਿਸ਼ਵਾਸ ਦਵਾਇਆ ਵਾ ਵੀ ਜਿਹੜੇ ਪਹਿਲੇ ਜਥੇਦਾਰ ਉਹ ਬਹਾਲ ਕੀਤੇ ਜਾਣਗੇ ਤੇ ਉਹਨਾਂ ਦੀ ਸਨਮਾਨਜਨਕ ਤਰੀਕੇ ਨਾਲ ਜਿਹੜੀ ਰੁਖਸਤੀ ਕੀਤੀ ਜਾਊਗੀ ਤੇ ਟੇਕ ਸਿੰਘ ਧਨੌਲਾ ਤੇ ਕੁਲਦੀਪ ਸਿੰਘ ਗੜਗੱਜ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਜਦੋਂ ਸਾਡੀ ਮੰਗ ਮੰਨੀ ਜਾ ਰਹੀ ਹੈ ਤੇ ਫਿਰ ਇਸ ਕਰਕੇ ਅਸੀਂ ਮੁਲਤਵੀ ਕਰਤਾ ਵਾ। ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ 500 ਬੰਦਿਆਂ ਦਾ ਜਥਾ ਜਿਹੜੇ ਹਰ ਮਹੀਨੇ ਦੇ ਪਹਿਲੇ ਐਤਵਾਰ ਸੁਖਬੀਰ ਬਾਦਲ ਦੇ ਘਰ ਦੇ ਬਾਹਰ ਧਰਨਾ ਦੇਵੇਗਾ, ਉਹਦੇ ਬਾਰੇ ਕੀ ਸੋਚਿਆ ਤੁਸੀਂ? ਉਹਦੇ ਬਾਰੇ ਉਹਨਾਂ ਨੇ ਕਹਿ ਦਿੱਤਾ ਵੀ ਉਹ ਵੀ ਹਾਲ ਦੀ ਘੜੀ ਮੁਲਤਵੀ ਆ। ਹੁਣ ਇਹਨਾਂ ਦੀ 12 ਤਰੀਕ ਦੀ ਮੀਟਿੰਗ ਆ,
ਹਾਂਜੀ।
12 ਅੰਤਰਿਮ ਕਮੇਟੀ ਦੀ ਮੀਟਿੰਗ ਆ, ਉਹਦੇ ਵਿੱਚ ਉਮੀਦ ਆ ਵੀ ਕਿਸੇ ਨਾ ਕਿਸੇ ਨੂੰ ਕਾਰਜਕਾਰੀ ਜਥੇਦਾਰ akal takht ਦਾ ਲਾਇਆ ਜਾਊਗਾ। ਆਮ ਤੌਰ ਤੇ ਹੁੰਦਾ ਕੀ ਹੈ ਕਿ ਭਾਈ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਵੀ ਪਰਮਾਨੈਂਟ ਜਥੇਦਾਰ ਤੇ ਹੈ ਨਹੀਂ, ਉਹ ਵੀ ਤੇ ਕਾਰਜਕਾਰੀ ਦੇ ਅਕਾਲ ਤਖਤ
ਜੀ ਪਰਮਾਨੈਂਟ ਜਥੇਦਾਰ ਤਾਂ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਆ ਮੇਰਾ ਖਿਆਲ
ਜੀ। ਤੇ ਨਹੀਂ, ਪਰਮਾਨੈਂਟ ਕੋਈ ਵੀ ਨਹੀਂ, ਜਿਹੜੇ ਮਰਜ਼ੀ ਲਾ ਦਿਓ, ਇਹ ਤਾਂ ਕਮੇਟੀ ਦੀ ਮਰਜ਼ੀ ਹੈ, ਸੁਖਬੀਰ ਦੀ ਮਰਜ਼ੀ, ਤੇ ਕਿਤੇ
ਹਾਂਜੀ। ਨਹੀਂ ਫਿਲਹਾਲ
ਹੁਣ ਇਹ ਇੱਕ ਰਵਾਇਤ ਰਹੀ ਹੈ।
ਜੀ।
ਗਿਆਨੀ ਭਗਵਾਨ ਸਿੰਘ ਹੈੱਡ ਗ੍ਰੰਥੀ akal takht ਦੇ ਹੁੰਦੇ ਸੀ, ਜਦੋਂ ਜਥੇਦਾਰ ਦੀ ਛੁੱਟੀ ਹੋ ਜਾਂਦੀ ਸੀ ਉਹਨਾਂ ਨੂੰ ਦੋ ਵਾਰੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਕਾਰਜਕਾਰੀ ਜਥੇਦਾਰ ਲਾਇਆ ਸੀ ਵੀ ਅਗਲੇ ਪ੍ਰਬੰਧ ਤੱਕ ਤੁਸੀਂ ਇੱਥੋਂ ਦਾ ਪ੍ਰਬੰਧ ਵੇਖੋਗੇ, ਉਹ ਵੇਖਦੇ ਰਹੇ। ਇਸ ਕਰਕੇ ਜੋ ਮੈਂ ਮਹਿਸੂਸ ਕਰਦਾ ਵਾਂ ਵੀ ਗਿਆਨੀ ਮਲਕੀਤ ਸਿੰਘ ਜਿਹੜੇ ਹੈੱਡ ਗ੍ਰੰਥੀ ਬਕਾਇਦਾ ਤੌਰ ਤੇ ਇਸ ਵੇਲੇ akal takht ਦੇ ਨੇ, ਸੁੱਚੇ ਸੁੱਚੇ ਸੱਚੇ ਸੁੱਚੇ ਦੇ ਬੰਦੇ ਨੇ, ਜੇ ਉਹਨਾਂ ਨੂੰ ਲਾ ਦਿੱਤਾ ਗਿਆ ਤੇ ਉਮੀਦ ਹੈ ਵੀ ਜਿੰਨਾ ਚਿਰ ਇਹਨਾਂ ਨੇ ਬਦਲਵੇਂ ਪ੍ਰਬੰਧ ਕਰਨੇ ਓਨਾ ਚਿਰ ਉਹ ਬੜੇ ਆਰਾਮ ਨਾਲ ਬਿਨਾਂ ਕਿਸੇ ਵਿਵਾਦ ਤੋਂ ਉਹ ਆਪਣਾ ਕੰਮ ਬਾਖੂਬੀ ਵੇਖ ਸਕਦੇ ਨੇ। ਬਾਕੀ ਜਿਹੜੇ ਨਾਲ ਗਿਆ ਸੀ ਉੱਥੇ ਕੁਝ ਸ਼੍ਰੋਮਣੀ ਕਮੇਟੀ ਮੈਂਬਰ ਉਹ ਵੀ ਲਾਲਾਂ ਸੁੱਟ ਰਹੇ ਨੇ ਵੀ ਸਾਨੂੰ ਜਥੇਦਾਰੀ ਮਿਲ ਜੇ ਤੇ ਮੁੜ ਕੇ ਸੁਖਬੀਰ ਜੋ ਕਹੂ ਅਸੀਂ ਕਰਦੇ ਹਾਂ। ਸ਼ਾਇਦ ਉਹਨਾਂ ਦਾ ਵੀ ਦਾਅ ਲੱਗ ਸਕਦਾ ਵਾ, ਪਰ ਉਮੀਦ ਆ ਵੀ 12 ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਹੱਲ ਇਹਦਾ ਨਿਕਲ ਆਏਗਾ। ਵੈਸੇ ਵੀ ਧਾਮੀ ਤੇ ਧੁੰਮੇ ਬਾਰੇ ਆਮ ਕਿਹਾ ਜਾਂਦਾ ਵੀ ਇਹ ਕਿਸੇ ਵੀ ਸਿੱਟੇ ਤੇ ਪਹੁੰਚਣ ਵਾਲੇ ਬੰਦੇ ਨਹੀਂ।
ਜੋ ਸਾਹਮਣੇ ਆ ਰਹੀਆਂ ਗੱਲਾਂ ਵੀ ਜਿੰਨਾ ਸੋਚਿਆ ਸੀ ਬਾਬੇ ਹਰਨਾਮ ਸਿੰਘ ਧੁੰਮੇ ਨੇ ਵੀ ਮੈਨੂੰ ਬੀਜੇਪੀ 'ਚ ਵਜਨ ਦਿੱਤਾ ਜਾਊਗਾ, ਤੇ ਬੀਜੇਪੀ ਦਾ ਆਪਣੇ ਸੰਤ ਮਹਾਤਮਾ ਬੜੇ ਵੱਡੇ ਵੱਡੇ ਆ, ਉਹਨਾਂ ਦੇ ਮੁਕਾਬਲੇ ਬਾਬੇ ਧੁੰਮੇ ਦਾ ਕੋਈ ਕੱਦ ਬੁੱਤ ਬਹੁਤਾ ਵੱਡਾ ਨਹੀਂ। ਉਹਨੂੰ ਉੱਥੇ ਉਹ ਜਿਹੜਾ ਸਤਿਕਾਰ ਜਾਂ ਜਿਸ ਤਰੀਕੇ ਨਾਲ ਉਹ ਜਿਹੜਾ ਚਾਹੁੰਦਾ ਸੀ ਸਨਮਾਨ, ਉਹ ਨਹੀਂ ਮਿਲਿਆ। ਹੁਣ ਵਾਪਸੀ ਚਾਹੁੰਦਾ ਸੀ ਮੇਰੀ ਕਿਸੇ ਨਾ ਕਿਸੇ ਤਰੀਕੇ ਨਾਲ ਅਕਾਲੀ ਦਲ ਚ ਰਸਾਈ ਹੋ ਜਾਵੇ, ਜਿਸ ਤਰ੍ਹਾਂ ਪਹਿਲਾਂ ਮੇਰੀ ਐਸਜੀਪੀਸੀ ਚੱਲਦੀ ਉਸੇ ਤੇ ਚੱਲਣ ਲੱਗ ਪਵੇ, ਤੇ ਫਿਰ ਉਮੀਦ ਆ ਵੀ ਇਹੋ ਹੀ ਕਾਰਨ ਕਰਕੇ ਜਿਹੜਾ ਬਾਬੇ ਧੁੰਮੇ ਨੇ ਇਹ ਪੰਗਾ ਲਿਆ ਤੇ ਉਹ ਲਗਭਗ ਤੈਅ ਹੋ ਗਈ ਗੱਲ ਸਭ ਕੁਝ। ਹੁਣ ਵੇਖੋ 12 ਤਰੀਕ ਨੂੰ ਕੁਛ ਨਾ ਕੁਛ ਜ਼ਰੂਰ ਹੋਏਗਾ ਜੀ।
ਅੱਛਾ ਭੱਟੀ ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹ ਕਿਸੇ ਸਿੱਟੇ ਤੇ ਨਹੀਂ ਪਹੁੰਚੇ, ਤੇ ਜੇ ਏਡੇ ਵੱਡੇ ਮਸਲੇ ਦੇ ਵਿੱਚ ਵੀ ਕੋਈ ਹੱਲ ਨਾ ਕੱਢਿਆ ਗਿਆ ਤਾਂ ਫਿਰ ਜਿਹੜੇ ਲੋਕ ਆਸ ਉਮੀਦ ਨਾਲ ਇਹਨਾਂ ਵੱਲ ਦੇਖ ਰਹੇ ਆ, ਜਿਹੜੇ ਲੋਕੀ ਇਹਨਾਂ ਦੇ ਆਖੇ ਇਕੱਠ ਵੀ ਵੱਡਾ ਕਰ ਲੈਂਦੇ ਆ, ਤੇ ਫਿਰ ਉਹ ਕਿਹੜੇ ਪਾਸੇ ਜਾਣਗੇ? ਪਹਿਲਾਂ ਜਿਹੜੀਆਂ ਸਰਕਾਰਾਂ ਨੇ, ਸਿਆਸਤਦਾਨ ਆ, ਉਹਨਾਂ ਨੇ ਵੀ ਇਦਾਂ ਕੀਤਾ, ਤੇ ਜੇ ਇਦਾਂ ਹੋ ਗਿਆ ਤੇ ਫਿਰ ਤਾਂ ਉਹ ਠੱਗੇ ਠੱਗੇ ਜਿਹਾ ਮਹਿਸੂਸ ਕਰਨਗੇ ਵੀ ਜਾਈਏ ਕਿਹੜੇ ਪਾਸੇ।
ਬਿਲਕੁਲ ਠੀਕ ਹੈ ਤੁਸੀਂ, ਬਿਲਕੁਲ ਠੀਕ ਹੈ। ਤੁਸੀਂ ਦੱਸੋ 1997 ਚ ਅਕਾਲੀ ਦਲ ਦੀ ਸਰਕਾਰ ਬਣੀ, 2007 ਚ ਬਣੀ, 2012 ਚ ਬਣੀ, ਇਹਨਾਂ ਨੇ ਕੀਤਾ ਕੀ? ਕੋਈ ਇੱਕ ਕਾਰਜ ਪੰਥਕ ਦੱਸ ਦਿਨ ਅਸੀਂ ਕੀਤਾ ਹੋਵੇ, ਇੱਕ ਇੱਕ ਕਾਰਜ। 2017 ਦੇ ਵਿੱਚ, 2019 ਦੇ ਵਿੱਚ, 2022 ਦੇ ਵਿੱਚ, 2024 ਦੇ ਵਿੱਚ ਲੋਕਾਂ ਨੇ ਫੱਟੀ ਪੁੱਟ ਕੇ ਰੱਖ ਦਿੱਤੀ। ਜੇ ਲੋਕਾਂ ਦੀਆਂ ਇੱਛਾਵਾਂ ਦੇ ਮੁਤਾਬਕ ਕੰਮ ਨਹੀਂ ਕਰਨਗੇ, ਉਹਨਾਂ ਦੀਆਂ ਭਾਵਨਾ ਮੁਤਾਬਕ ਨਹੀਂ ਕਰਨਗੇ, ਤੇ ਫਿਰ ਤਿਆਰੀ ਕਰਨ ਆਪਣੀ 27 ਚ ਵੀ। ਲੋਕਾਂ ਕੋਲੇ, ਸੰਗਤਾਂ ਦੇ ਕੋਲੇ, ਸਮਰਥਕਾਂ ਕੋਲੇ ਇੱਕ ਸਭ ਤੋਂ ਵੱਡਾ ਮੌਕਾ ਹੁੰਦਾ ਇਲੈਕਸ਼ਨ। ਇਲੈਕਸ਼ਨ ਦੇ ਵਿੱਚ ਆ ਕੇ ਤੁਸੀਂ ਕਿਸੇ ਵੀ ਤਰੀਕੇ ਨਾਲ ਆਪਣੀ ਤਾਕਤ ਦਾ ਇਜ਼ਹਾਰ ਕਰ ਸਕਦੇ ਹੋ ਤੇ ਸੰਗਤਾਂ ਕਰ ਰਹੀਆਂ ਨੇ। ਜੇ ਇਹ ਫਿਰ ਵੀ ਕਿਸੇ ਸਿੱਟੇ ਤੇ ਨਹੀਂ ਪੁੱਜਦੇ ਤੇ ਫਿਰ 27 ਲਈ ਜਿਹੜੀ ਆ ਉਹ ਸੰਗਤਾਂ ਦੇ ਰੋਹ ਦਾ ਸ਼ਿਕਾਰ ਹੋਣ ਲਈ ਤਿਆਰ ਰਹਿਣ ਜੀ।
ਤੇ ਭੱਟੀ ਸਾਹਿਬ, ਉਧਰ ਦੂਜੇ ਪਾਸੇ ਅੱਜ 5 ਮੈਂਬਰੀ ਕਮੇਟੀ ਦੀ ਚੰਡੀਗੜ੍ਹ ਵਿਖੇ ਮੀਟਿੰਗ ਸੀਗੀ, ਜਦੋਂ ਉਹਨਾਂ ਦਾ ਪ੍ਰੈਸ ਨੋਟ ਜਾਰੀ ਹੋਇਆ ਪਿਛਲੇ ਹਫਤੇ, ਤੇ ਉਹਦੇ ਵਿੱਚ ਇਹ ਦੱਸਿਆ ਗਿਆ ਸੀ ਵੀ ਡੈਲੀਗੇਟਸ ਦੀ ਚੋਣ ਹੋਏਗੀ, ਸਰਕਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਜਥੇਦਾਰ ਜਿਹੜੇ ਆ ਉਹਨਾਂ ਦੀ ਚੋਣ ਹੋਏਗੀ। ਤੇ ਅੱਜ ਕੀ ਕੁਝ ਵਾਪਰਿਆ ਜੀ ਚੰਡੀਗੜ੍ਹ ਵਿਖੇ?
ਨਹੀਂ, ਅੱਜ ਉਹਨਾਂ ਦੀ ਸਮੀਖਿਆ ਮੀਟਿੰਗ ਸੀਗੀ।
ਅੱਛਾ ਜੀ।
ਅੱਜ ਤਾਂ ਕੁਝ ਕਰ ਨਹੀਂ ਸਕਦੇ ਕਿ ਅਜੇ ਤੱਕ ਇਹਨਾਂ ਦੀ ਭਰਤੀ ਦੀ ਸਾਰਾ 18 ਜੂਨ ਤਰੀਕ ਆ। ਮੇਰੀ ਹੁਣੇ ਗੱਲ ਹੋਈ ਸੀ ਝੁੰਦਾ ਸਾਹਿਬ ਨਾਲ, ਉਹ ਕਹਿੰਦੇ ਜੀ ਅੱਜ ਤੇ ਸਮੀਖਿਆ ਦੀ ਸੀ ਤੇ ਸਮੀਖਿਆ ਅਸੀਂ ਕੀਤੀ ਹੈ ਤੇ ਕਾਫੀ ਸਾਡੇ ਕੋਲ ਭਰਤੀ ਜਿਹੜੀ ਆ ਰਹੀ ਵਾਪਸ, ਵੱਡੀ ਗਿਣਤੀ 'ਚ ਆ ਰਹੀ ਹੈ, ਲੋਕਾਂ ਉਤਸ਼ਾਹ ਨਾਲ ਲੈ ਕੇ ਆ ਰਹੇ ਨੇ। ਇੱਥੋਂ ਤੱਕ ਕਿ ਵੀ ਲੋਕਾਂ ਨੇ ਇਹ ਵੀ ਗੱਲ ਕਹੀ ਹੈ ਵੀ ਥੋੜ੍ਹਾ ਜਿਹਾ ਸਮਾਂ ਸਾਨੂੰ ਹੋਰ ਦਿੱਤਾ ਜਾਵੇ, ਗਰਮੀਆਂ ਕਰਕੇ ਅਸੀਂ ਬਹੁਤੀ ਨਹੀਂ ਕਰ ਸਕੇ, ਸਾਨੂੰ ਸਮਾਂ ਹੋਰ ਦਿੱਤਾ ਜਾਵੇ ਤਾਂ ਕਿ ਅਸੀਂ ਭਰਤੀ ਪੂਰੀ ਤਰ੍ਹਾਂ ਕੰਪਲੀਟ ਕਰ ਲਈਏ। ਉਹਦੇ ਬਾਰੇ ਪੋਸੀਬਿਲਿਟੀ ਆ ਵੀ ਜਿਹੜੀ ਇਹ 5 ਮੈਂਬਰੀ ਕਮੇਟੀ ਆ ਸਮੇਂ ਬਾਰੇ ਹੋਰ ਸੋਚ ਸਕਦੀ ਆ ਵੀ ਹਫ਼ਤਾ 10 ਦਿਨ ਹੋਰ ਦਿੱਤੇ ਜਾਣ, ਜਿਵੇਂ 18 ਜੂਨ ਉਹ 30 ਜੂਨ ਕਰ ਦਿੱਤਾ ਜਾਵੇ, ਉਮੀਦ ਇਹੋ ਜਿਹੀ ਗੱਲ ਹੈਗੀ ਹੈ। ਬਾਕੀ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੇ ਜਿਹੜੇ ਭੋਗ ਸਮਾਗਮ ਦੇ ਉੱਤੇ ਜਿਸ ਤਰੀਕੇ ਨਾਲ ਦੇ ਚੱਲਿਆ ਸੀ ਵੀ ਏਕਤਾ ਕਰੀਏ, ਏਕਤਾ ਕਰੀਏ, ਏਕਤਾ ਕਰੀਏ, ਸੁਖਬੀਰ ਸਿੰਘ ਬਾਦਲ ਨੇ ਵੀ ਬੜੇ ਹਟਕੋਰੇ ਭਰ ਕਰਕੇ ਏਕਤਾ ਦੀ ਗੱਲ ਕੀਤੀ ਸੀਗੀ। ਉਸ ਏਕਤਾ ਨੂੰ ਲੈ ਕੇ ਇਹਨਾਂ ਮੀਟਿੰਗ ਕਰਕੇ ਕੱਲ੍ਹ ਹੀ ਆਪਣਾ ਇੱਕ ਬਿਆਨ ਦਾਗ ਦਿੱਤਾ ਸੀਗਾ।
ਜੀ ਬਿਲਕੁਲ।
ਇਹਨਾਂ ਨੇ ਪਹਿਲਾਂ 18 ਮਾਰਚ ਨੂੰ ਪੰਥ ਦੀ ਏਕਤਾ ਲੀਡਰਸ਼ਿਪ ਦੇ ਜਿਹੜਾ ਕੰਮ ਸਹਿਯੋਗ ਦਿੱਤਾ ਉਹਦੇ ਸਾਰਾ ਧੰਨਵਾਦ ਕੀਤਾ। ਦੂਸਰਾ ਉਹਨਾਂ ਕਿਹਾ ਜੀ ਵੇਖੋ ਜਿਹਨੇ ਜਿਹਨੇ ਜਿਹੜੀ ਕੋਈ ਗਲਤੀ ਕੀਤੀ ਹੈ 2 ਜੂਨ 2 ਦਸੰਬਰ ਦੇ ਹੁਕਮਨਾਮੇ ਦੇ ਖਿਲਾਫ ਜਿਹੜੀ ਅਵਗਿਆ ਕੀਤੀ ਆ ਉਹਦੀ ਜਾ ਕੇ ਅਕਾਲ ਤਖਤ ਤੇ ਆਪਣੀ ਤਨਖਾਹ ਭੁਗਤ ਕੇ ਆ ਜਾਓ, ਜੀ ਆਇਆਂ ਨੂੰ, ਅਸੀਂ ਕਿਸੇ ਨੂੰ ਨਾ ਨਹੀਂ ਕਰਦੇ। ਤੇ ਸਾਡਾ ਰਸਤਾ ਵੀ ਕਿਉਂਕਿ ਅਸੀਂ ਅਕਾਲ ਤਖਤ ਦੇ ਬਿਹਾਫ ਦੇ ਉੱਤੇ ਭਰਤੀ ਕਰ ਰਹੇ ਹਾਂ, ਅਕਾਲ ਤਖਤ ਦੇ ਬਿਹਾਫ ਤੇ ਕਾਰਵਾਈ ਕਰ ਰਹੇ ਹਾਂ, ਜਿਹਨੇ ਵੀ ਆਉਣਾ। ਲੇਕਿਨ ਮੇਰੀ ਸੂਚਨਾ ਦੇ ਮੁਤਾਬਕ ਬਹੁਤ ਸਾਰੇ ਜਿਹੜੇ ਅਕਾਲੀ ਦਲ ਬਾਦਲ ਦੇ ਲੋਕ ਨੇ, ਲੀਡਰ ਨੇ, ਉਹ ਇਹਨਾਂ ਲੀਡਰ ਨਾਲ ਰਾਬਤਾ ਕਾਇਮ ਕਰ ਰਹੇ ਨੇ ਵੀ ਸਾਨੂੰ ਵੀ ਸ਼ਾਮਲ ਕਰੋ। ਇਹਦੇ ਬਾਰੇ ਵਿਚਾਰ ਚਰਚਾ ਚੱਲਦੀ ਵੀ ਉਹਨਾਂ ਨੇ ਵੀ ਕਿਹਾ ਵੀ ਜਿਹੜੀ ਤੁਸੀਂ ਗਲਤੀ ਕੀਤੀ ਅਕਾਲ ਤਖਤ ਤੇ ਆਪਣੀ ਖਿਮਾ ਜਾਚਨਾ ਦੀ ਅਰਦਾਸ ਕਰਾਓ, ਆ ਜਾਓ ਵੀ ਅਸੀਂ ਵੀ ਸੁਰਖਰੂ ਰਹੀਏ ਤੇ ਤੁਸੀਂ ਵੀ ਸੁਰਖਰੂ ਰਹੋ। ਇਸ ਕਰਕੇ ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਕਰੀਬ 2 ਦਰਜਨ ਦੇ ਕਰੀਬ ਸ਼੍ਰੋਮਣੀ ਕਮੇਟੀ ਮੈਂਬਰ ਵੀ ਇਸ 5 ਮੈਂਬਰੀ ਕਮੇਟੀ ਦੇ ਬਕਾਇਦਾ ਤੌਰ ਤੇ ਇਸ ਵੇਲੇ ਕੰਟੈਕਟ ਦੇ ਵਿੱਚ ਨੇ। ਉਹ ਕਦੋਂ ਆਉਂਦੇ ਇਹ ਨਹੀਂ ਪਤਾ। ਹਾਲ ਦੀ ਘੜੀ ਤੇ 5 ਮੈਂਬਰੀ ਕਮੇਟੀ ਹੈ ਬਸ, ਅਜੇ ਇਹਨਾਂ ਕੋਲ ਜਥੇਬੰਦੀ ਕੋਈ ਨਹੀਂ। ਜਦੋਂ ਜਥੇਬੰਦੀ ਬਣੇਗੀ ਤੇ ਫਿਰ ਬਕਾਇਦਾ ਤੌਰ ਤੇ ਅਗਲੀ ਕਾਰਵਾਈ ਕਰਨਗੇ। ਜਥੇਬੰਦੀ ਉਦੋਂ ਹੀ ਬਣੇਗੀ ਜਦੋਂ ਇਹਨਾਂ ਦੀ ਭਰਤੀ ਕੰਪਲੀਟ ਹੋ ਜਾਏਗੀ, ਫਿਰ ਇਹਨਾਂ ਦੀ ਮੀਟਿੰਗ ਹੋਏਗੀ, ਫਿਰ ਬਕਾਇਦਾ ਤੌਰ ਤੇ ਡੈਲੀਗੇਟ ਬਣਨਗੇ, ਡੈਲੀਗੇਟ ਸੱਦ ਕੇ ਫਿਰ ਪ੍ਰਧਾਨਗੀ ਦੀ ਚੋਣ ਹੋਵੇਗੀ। ਘੱਟੋ ਘੱਟ ਉਹਨਾਂ ਨੂੰ ਮਹੀਨਾ, ਡੇਢ ਮਹੀਨਾ ਜਾਂ 2 ਮਹੀਨੇ ਲੱਗ ਜਾਣੇ ਜੀ ਕੰਮ ਕਰਦਿਆਂ ਨੂੰ। ਉਦੋਂ ਬਾਅਦ ਫਿਰ ਜਿਹੜੀ ਆ ਉਹ ਜਿਹੜੇ ਲੀਡਰ ਆਉਣਗੇ ਉਹਨਾਂ ਨੂੰ welcome ਕੀਤਾ ਜਾਊਗਾ, ਤੁਸੀਂ ਆਓ ਜੀ ਆਇਆਂ ਨੂੰ। ਲੇਕਿਨ ਉਹਨਾਂ ਦੀ ਕੰਡੀਸ਼ਨ ਇਹ ਹੋਈ ਵੀ ਜਿਹਨੇ ਵੀ ਕੋਈ ਗਲਤੀ ਕੀਤੀ ਉਹ ਅਕਾਲ ਤਖਤ ਤੇ ਆਪਣੀ ਪਹਿਲਾਂ ਖਿਮਾ ਜਾਚਨਾ ਦੀ ਅਰਦਾਸ ਕਰਾ ਕੇ ਆਵੇ ਤੇ ਫਿਰ ਸਾਡੇ ਕੋਲ ਆਵੇ, ਫਿਰ ਅਸੀਂ ਉਹਦੇ ਬਾਰੇ ਸੋਚ ਸਕਦੇ ਕੀ ਕਰਨਾ। ਤੇ ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਉਹ ਲੋਕ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅੱਜ ਮੁੱਛ ਦਾ ਵਾਲ ਨੇ, ਜਿਨ੍ਹਾਂ ਦੇ ਬਾਰੇ ਮੇਰੇ ਕੋਲ ਇਨਫੋਰਮੇਸ਼ਨ, ਉਹਦੀ ਕਮੇਟੀ ਦੇ ਮੈਂਬਰ ਨੇ, ਸੀਨੀਅਰ ਮੈਂਬਰ ਨੇ, ਉਹ ਵੀ ਕੋਸ਼ਿਸ਼ ਕਰ ਰਹੇ ਵੀ ਕਿਸੇ ਨਾ ਤਰੀਕੇ ਦੇ ਸਾਨੂੰ ਸਨਮਾਨਜਨਕ ਜਿਹੜਾ ਸਥਾਨ ਮਿਲ ਜਾਵੇ 5 ਮੈਂਬਰੀ ਕਮੇਟੀ 'ਚ, ਉੱਥੇ ਚੱਲਦੀ ਹੈ ਜੀ। ਜੀ।
ਸਾਹਿਬ, ਇੱਕ ਗੱਲ ਹੋਰ, ਮੇਰਾ ਤੀਜਾ ਸਵਾਲ ਤੇ ਤੁਸੀਂ ਪਹਿਲੇ ਸਵਾਲ ਨਾਲ ਜੋੜ ਲਿਆ, ਉਹਦਾ ਜਵਾਬ ਜਿਹੜਾ ਤੁਸੀਂ ਆਪਣੀ ਟਿੱਪਣੀ ਜਿਹੜੀ ਹੈ ਮਹੱਤਵਪੂਰਨ ਉਹ ਕਰ ਦਿੱਤੀ। ਹੁਣ ਸਵਾਲ ਇਹ ਆ ਵੀ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਜਥੇਬੰਦੀ ਤੇ 5 ਮੈਂਬਰੀ ਅਜੇ ਬਣੀ ਕੋਈ ਨਹੀਂ, ਅਜੇ ਇੱਕ ਭਰਤੀ ਕਮੇਟੀ ਆ, ਪਰ ਇੱਕ ਵੀਡੀਓ ਮੈਂ ਤੁਹਾਡੇ ਨਾਲ ਸਾਂਝਾ ਵੀ ਕੀਤਾ ਸੀ, ਤੁਹਾਡੇ WhatsApp ਤੇ ਭੇਜਿਆ ਸੀ, ਪਰਉਪਕਾਰ ਸਿੰਘ ਘੁੰਮਣ ਜਿਹੜੇ ਲੁਧਿਆਣਾ ਪੱਛਮੀ ਤੋਂ ਅਕਾਲੀ ਦਲ ਦੇ ਉਮੀਦਵਾਰ ਆ, ਉਹ ਕਹਿ ਰਹੇ ਆ ਵੀ 5 ਮੈਂਬਰੀ ਕਮੇਟੀ ਦੇ ਕੁਝ ਬੰਦੇ ਜਿਹੜੇ ਆ ਇਹ ਦਿੱਲੀ ਜਾ ਕੇ ਭਾਜਪਾ ਦੇ ਲੀਡਰਾਂ ਨਾਲ ਮੁਲਾਕਾਤਾਂ ਕਰ ਰਹੇ ਆ।
ਵੇਖੋ, ਮੁਲਾਕਾਤਾਂ ਕਰਨ ਦਾ ਕੋਈ ਡਰ ਨਹੀਂ ਹੈਗਾ, ਮੁਲਾਕਾਤਾਂ ਤੇ ਬਾਦਲ ਦਲ ਵੀ ਕਰਦੇ ਆ। ਪਰਉਪਕਾਰ ਸਿੰਘ ਘੁੰਮਣ ਇਹ ਦੱਸਣ ਵੀ ਜਿਸ ਦਿਨ ਨੱਡੇ ਦਾ ਫੋਨ ਆਇਆ ਵੀ ਵੋਟ ਤੁਸੀਂ ਮੁਰਮੂ ਨੂੰ ਪਾਉਣੀ, ਦ੍ਰੋਪਦੀ ਮੁਰਮੂ ਨੂੰ ਪਾਉਣੀ ਆ, ਕੀ ਉਹ ਤੁਹਾਡਾ ਰਾਬਤਾ ਨਾਲ ਨਹੀਂ ਸੀਗਾ? ਜਿੱਦਣ ਜਗਦੀਪ ਧਨਖੜ ਨੂੰ ਵੋਟ ਪਾਉਣੇ ਬਾਰੇ ਗੱਲ ਆਈ ਸੀਗੀ, ਉਹ ਤੁਹਾਡਾ ਰਾਬਤਾ ਨਹੀਂ ਸੀਗਾ? ਪਰਉਪਕਾਰ ਸਿੰਘ ਘੁੰਮਣ ਆਪਣੀ ਗੱਲ ਥੱਲੇ ਆਪ ਹੀ ਆ ਰਹੇ ਨੇ। ਇਹਨਾਂ ਬਾਰੇ ਤਾਂ ਕੋਈ ਸਬੂਤ ਤਾਂ ਕੋਈ ਹੈਗਾ ਕਿ ਨਹੀਂ ਹੈਗਾ, ਮੈਨੂੰ ਨਹੀਂ ਪਤਾ। ਉਹ ਆਪ ਕਹੀ ਜਾਂਦੇ ਜੀ ਮੇਰੇ ਘਰ ਫਲਾਣੇ।
ਨਹੀਂ, ਉਹ ਤੇ ਕਹਿ ਰਹੇ ਆ, ਕਹਿੰਦੇ ਮੇਰੇ ਕੋਲ ਗੱਡੀ ਨੰਬਰ ਆ, ਮੈਨੂੰ ਇਹ ਵੀ ਪਤਾ ਕਿਹੜਾ ਬੰਦਾ ਗਿਆ, ਕੀ ਗੱਲਬਾਤ ਹੋਈ, ਸਾਰਾ ਕੁਝ ਆ। ਉਹ ਵੀਡੀਓ ਮੈਂ ਤੁਹਾਨੂੰ ਭੇਜਿਆ ਹੋਇਆ ਉਹਦਾ।
ਨਹੀਂ, ਮੈਂ ਵੇਖ ਸੁਣ ਲਈ ਸਾਰੀ। ਉਹ ਕਹਿ ਰਹੇ ਦੋਸ਼ ਹੀ ਲਾ ਰਹੇ ਨਾ, ਉਹ ਦੋਸ਼ ਕਿਉਂ ਲਾ ਰਹੇ ਨੇ? ਇਹਨਾਂ ਨੇ ਕਿਹਾ ਸੀ ਏਆਲੀ ਨੂੰ ਵੀ ਸਾਡੀ ਮਦਦ ਕੀਤੀ ਜਾਵੇ, ਉਹ ਕਹਿੰਦਾ ਕਿਉਂ ਕਰੀ ਤੁਹਾਡੀ ਮਦਦ? ਅਸੀਂ ਤਾਂ ਸਾਇਲੈਂਟ ਬੈਠੇ ਆ, ਵਰਕਰ ਜਿਹਨੂੰ ਮਰਜ਼ੀ ਵੋਟ ਪਾਉਣੀ ਸੀ, ਕਿਸੇ ਨੂੰ ਰੋਕਾਂਗੇ ਨਹੀਂ ਅਸੀਂ ਆਪਣੇ। ਲੇਕਿਨ ਜਿਹੜੇ ਦੋਸ਼ ਇਹਨਾਂ ਤੇ ਲਾ ਰਹੇ ਵੀ ਜਾ ਕੇ ਬੀਜੇਪੀ ਦੇ ਲੀਡਰ ਨੂੰ ਮਿਲਦੇ, ਤੇ ਬੀਜੇਪੀ ਲੀਡਰ ਜਿਹੜੇ ਉਹ ਪਾਕਿਸਤਾਨੀ ਕੋਈ ਨਹੀਂ ਹੈਗੇ, ਕੋਈ ਬੀਜੇਪੀ ਦੀ ਜਿਹੜੀ ਉਹ ਕੋਈ ਛੂਤ ਦੀ ਬਿਮਾਰੀ ਨਹੀਂ ਹੈਗੀ ਕੋਈ ਜਿਨ੍ਹਾਂ ਨੂੰ ਮਿਲਣਾ ਗੁਨਾਹ ਵਾ। ਜੇ 5 ਮੈਂਬਰੀ ਕਮੇਟੀ ਜਾ ਕੇ ਸ਼ਾਹ ਨੂੰ ਮਿਲਦੀ ਆ, ਪ੍ਰਧਾਨ ਮੰਤਰੀ ਨੂੰ ਮਿਲਦੀ ਆ, ਕਿਸੇ ਮਿਨਿਸਟਰ ਨੂੰ ਮਿਲਦੀ ਆ, ਗੁਨਾਹ ਕੀ ਕਰਦੀ ਉਹਦੇ ਚ? ਤੁਸੀਂ ਰੋਜ਼ ਮਿਲਦੇ ਹੋ। ਫਿਰ ਉਹ ਆਪ ਮੰਨੇ ਇਸ ਗੱਲ ਨੂੰ ਵੀ ਮੇਰੇ ਘਰ ਫਲਾਣਾ ਲੀਡਰ ਆਇਆ ਸੀ, ਉਹ ਮੈਨੂੰ ਦੱਸ ਕੇ ਗਿਆ ਸੀ ਵੀ ਇਹ ਬੰਦੇ ਗਏ ਸੀ ਸਾਡੇ ਕੋਲ ਮਿਲ ਕੇ ਆਏ ਸੀ ਲੀਡਰ ਨੂੰ, ਵੀ ਘਰ ਤਾਂ ਤੇਰੇ ਲੀਡਰ ਆਉਣ ਡਿਆ ਬੀਜੇਪੀ ਜਿਹੜੀ ਤੂੰ ਗੱਲ ਕਹਿਣ ਡਿਆ, ਇਲਜ਼ਾਮ ਤੂੰ ਦੂਜਿਆਂ ਨੂੰ ਲਾਉਣ ਡਿਆ ਤੇ ਆਪਣਾ ਤੂੰ ਜਿਹੜਾ ਜੁਰਮ ਆਪ ਕਨਫੈਸ ਕਰ ਰਿਹਾ ਵਾ। ਕਿੱਡਾ ਕੁ ਸਿਆਣਾ ਤੂੰ ਸਿਆਸਤਦਾਨ ਵੀ। ਜਾਂ ਤਾਂ ਤੂੰ ਕਹੇ ਜੀ ਮੇਰੇ ਕੋਲ ਇਨਫੋਰਮੇਸ਼ਨ ਹੈਗੀ, ਤੇ ਤੂੰ ਕਹਿੰਦਾ ਮੈਨੂੰ ਮੇਰੇ ਘਰ ਆ ਕੇ ਲੀਡਰ ਨੂੰ ਮਿਲਦੇ ਨੇ ਬੀਜੇਪੀ ਦੇ, ਮੇਰੇ ਕਲਾਇੰਟ ਰਹੇ ਨੇ, ਫਲਾਣੇ ਰਹੇ ਨੇ, ਢਿੰਗੜੇ ਨੇ, ਉਹ ਠੀਕ ਵੱਖਰੀ ਗੱਲ ਵੀ ਤੂੰ ਐਸਾ ਜੇ ਤੂੰ ਇਲੈਕਸ਼ਨ ਲੜ ਰਿਹਾ, ਫਿਰ ਤੂੰ ਕਹਿੰਦਾ ਮੈਂ ਜਾ ਕੇ ਆਲੀ ਨੂੰ ਨਹੀਂ ਕਹਿਣਾ ਮੈਨੂੰ ਵੋਟਾਂ ਪਾਓ, ਮੈਨੂੰ ਲੋੜ ਹੀ ਨਹੀਂ ਵੋਟਾਂ ਦੀਆਂ। ਇਹਦਾ ਮਤਲਬ ਸਮੇਂ ਤੋਂ ਪਹਿਲਾਂ ਹੀ ਤੁਸੀਂ ਸਰੈਂਡਰ ਕਰ ਚੁੱਕੇ, ਤੁਹਾਨੂੰ ਪਤਾ ਇਹਦਾ ਰਿਜ਼ਲਟ ਕੀ ਹੋਣਾ ਵਾ।
ਇਆਲੀ ਹੋਰਾਂ ਦੇ ਦੋਸ਼ ਲਾਉਣੇ ਲਾਓ ਤੁਸੀਂ, ਕੋਈ ਗੱਲ ਨਹੀਂ, ਇਹ ਤਾਂ ਦੋਸ਼ ਲਾਉਣਾ ਹਰ ਇੱਕ ਦਾ ਹੱਕ ਬਣਦਾ ਵਾ। ਲੇਕਿਨ ਜਿਹੜੀ ਆਪਣਾ ਜੁਰਮ ਤੁਸੀਂ ਖੁਦ ਕਨਵਿੰਸ ਕਰ ਰਹੇ ਹੋ, ਉਹਦੇ ਵੀ ਦੱਸ ਦਿਓ ਨਾ ਵੀ ਮੈਂ ਗੱਲ ਕਹੀ ਆ। ਜਿਹੜਾ ਕਹਿੰਦੇ ਮੇਰੇ ਫਲਾਣਾ ਲੀਡਰ ਆ ਕੇ ਮਿਲਿਆ, ਢਿੰਗੜਾ ਮਿਲਿਆ ਮੈਨੂੰ, ਮੇਰੇ ਘਰ ਆਏ ਫਲਾਣੇ, ਇੱਥੇ ਇੱਥੇ ਆਏ, ਉਹ ਕਿਉਂ ਆਏ ਤੁਹਾਡੇ ਘਰ? ਤੁਸੀਂ ਉੱਦਾਂ ਕਹਿ ਦਿੰਦੇ ਹੋ ਵੀ ਮੈਨੂੰ ਉਹਨੂੰ ਇਨਫੋਰਮੇਸ਼ਨ ਮੇਰੇ ਕੋਲ ਹੈਗੀ ਤੇ ਮੰਨ ਲੈਣ ਤੇ ਕੋਈ ਗੱਲ ਨਹੀਂ। ਜਦੋਂ ਆਪਣਾ ਜੁਰਮ ਤੁਸੀਂ ਆਪ ਹੀ ਤਸਲੀਮ ਕਰ ਰਹੇ ਹੋ ਤੇ ਫਿਰ ਬਾਕੀ ਕੁਝ ਰਹਿ ਨਹੀਂ ਜਾਂਦਾ। ਦੂਜਿਆਂ ਦੇ ਦੋਸ਼ ਲਾਉਂਦੇ ਹੋ ਤੇ ਆਪਣਾ ਜੁਰਮ ਤਸਲੀਮ ਕਰ ਰਹੇ ਹੋ ਤੁਸੀਂ। ਜੀ।
ਜੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।